ਲਓ ਜੀ, ਜ਼ੋਰ ਦੀ, ਜ਼ੋਰ ਦੀ, ਜ਼ੋਰ ਦੀ, ਜ਼ੋਰ ਦੀ। ਇਹ ਚੱਲ ਗਿਆ। ਆ ਲਓ ਜੀ। ਵਾਹਿਗੁਰੂ। Sawraj 855 ਪਹਿਲਾ ਆਪਣੇ ਏਰੀਏ ਦਾ ਪਹਿਲਾ ਟਰੈਕਟਰ ਬਾਈ ਹੋਣਾਂ ਨੇ ਖਰੀਦਿਆ, protek ਜਿਹੜੀ ਨਵੀਂ ਸੀਰੀਜ਼ ਆਈ ਆ 4x4, ਪਿੰਡ ਡਾਂਗੀਆਂ, ਬਾਈ ਮਿੱਠੂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਮੁਬਾਰਕਾਂ ਬਾਈ ਜੀ ਬਹੁਤ ਬਹੁਤ ਤੁਹਾਨੂੰ ਸਾਰੇ ਭਰਾਵਾਂ ਨੂੰ, ਤੁਹਾਨੂੰ ਵੀ ਬਾਈ ਤੇਜੀ।
ਤੁਹਾਨੂੰ ਵੀ ਜੀ।
ਇਹ ਪਹਿਲਾ ਟਰੈਕਟਰ ਹੈ ਜਿਹੜਾ ਬਾਈ ਹੁਣਾਂ ਨੇ ਆਪਣੇ ਏਜੰਸੀ ਚੋਂ, ਹਨਾ ਜੀ?
ਹਾਂਜੀ ਹਾਂਜੀ।
ਤੇ ਬਾਈ ਜੀ, ਆਪਾਂ ਪਹਿਲਾਂ ਵੀ ਸਵਰਾਜ ਚਲਾਉਣੇ ਆ ਜਾਂ ਪਹਿਲਾ ਵਾ ਇਹ?
ਨਹੀਂ ਜੀ, ਆਪਣੇ ਕੋਲੇ ਪਹਿਲਾਂ ਵੀ ਸਵਰਾਜ ਆ ਜੀ। ਆਪਾਂ 1984 ਵੇਲੇ ਦੇ ਆਪਣੇ ਕੋਲੇ ਸਵਰਾਜ ਟਰੈਕਟਰ ਆ ਜੀ।
1984 ਦੇ।
ਹਾਂਜੀ।
ਵੀ ਤੁਹਾਨੂੰ ਇਹਦੇ ਤੇ ਮਾਣ ਆ, ਯਕੀਨ ਆ?
ਫੁੱਲ ਮਾਣ ਆ ਜੀ, ਫੁੱਲ।
ਪਹਿਲੇ ਵਧੀਆ ਚੱਲੇ ਆ ਟਰੈਕਟਰ?
ਪੂਰੇ ਵਧੀਆ ਜੀ, ਪੂਰੇ ਵਧੀਆ ਜੀ।
ਕੋਈ ਦੁੱਖ ਤਕਲੀਫ ਉਹਨਾਂ ਤੋਂ?
ਨਹੀਂ ਨਹੀਂ ਜੀ, ਬਿਲਕੁਲ ਨਹੀਂ। ਮੇਰੇ ਕੋਲੇ ਜੀ ਅੱਗੇ ਵੀ ਹੁਣ ਪੰਜ ਸਵਰਾਜ ਆ ਜੀ ਪਹਿਲਾਂ।
ਪੰਜ ਸਵਰਾਜ ਪਹਿਲਾਂ ਨੇ।
ਹਾਂਜੀ, 969, 744, ਦੋ 855 ਟੂ ਵੀਲ ਤੇ ਇੱਕ 4 ਵੀਲ 855 ਹੋਰ ਵੀ।
ਵੈਰੀ। ਜਿਹੜਾ 69 ਆ ਵੀਰੇ, CRD ਵਾਲਾ ਕਿ ਉਹ ਕਿਵੇਂ ਰਿਹਾ ਸਵਰਾਜ ਦਾ?
CRD ਆ ਜੀ। ਪੂਰਾ ਵਧੀਆ ਰਿਹਾ ਜੀ ਸਾਡੇ ਕੋਲ।
ਕੋਈ ਉਹਦੇ ਚ ਖਰਾਬੀ ਖਰੂਬੀ ਤਾਂ ਨਹੀਂ ਆਈ?
ਨਹੀਂ ਜੀ, ਬਿਲਕੁਲ ਨਹੀਂ ਜੀ।
ਕਿਉਂਕਿ ਜਿਵੇਂ ਆਪਾਂ ਕਹਿ ਦਿੰਦੇ ਨਾ CRD ਨਵੀਂ ਤਕਨੀਕ ਆ ਤੇ ਉਹ ਕੋਈ ਖਰਾਬੀ ਆ ਜਾਊਗੀ ਜਾਂ ਏਦਾਂ ਉਦਾਂ।
ਨਹੀਂ ਜੀ, ਕੋਈ ਖਰਾਬੀ ਨਹੀਂ ਆਈ ਜੀ ਉਹਦੇ 'ਚ।
ਉਹ ਕਦੋਂ ਲਿਆ ਸੀ ਆਪਾਂ?
ਉਹ ਜੀ ਅਸੀਂ ਲਿਆ ਸੀਗਾ ਜੀ 24 'ਚ।
24 ਚ, ਸਾਲ ਹੋ ਗਿਆ ਉਹਨੂੰ।
ਹਾਂਜੀ, ਸਾਲ ਹੋ ਗਿਆ ਜੀ।
ਵਧੀਆ ਚੱਲਿਆ?
ਬਿਲਕੁਲ ਜੀ।
ਉਹ ਤੋਂ ਕਿਹੜਾ ਕਿਹੜਾ ਕੰਮ ਲੈਂਦੇ ਆਪਾਂ?
ਉਹ ਤੋਂ ਜੀ ਅਸੀਂ ਰੋਟਾਵੇਟਰ ਆਪਣੇ ਕੋਲ 11 ਫੁੱਟਾ, ਪਲਾਓ ਤਿੰਨ ਲੈਮਕਨ ਦੇ, ਤੇ ਬਾਕੀ ਆਪਣੇ ਕੋਲੇ ਮੱਕੀ ਵਾਲੀ ਮਸ਼ੀਨ ਆ 4 ਪਾਉਣ ਵਾਲੀ, ਤੇ ਉਹਦਾ ਕੰਮ ਲੈਂਦੇ ਆ।
ਠੀਕ ਹੈ ਜੀ। ਓਕੇ। ਠੀਕ ਆ ਬਈ। ਠੀਕ ਆ ਵੀਰੇ। ਇਹ ਕਾਹਦੇ ਵਾਸਤੇ, ਕੋਈ ਦਿਮਾਗ 'ਚ ਸੋਚਿਆ ਕਿ ਆਲਰਾਊਂਡਰ ਹੀ ਚਲਾਉਣਾ ਇਹਨੂੰ?
ਨਹੀਂ ਜੀ, ਆਪਣੀ ਖੇਤੀ ਆਲੂਆਂ ਦੀ ਵੱਧ ਆ ਜੀ, ਤੇ ਆਲੂਆਂ ਦੀ ਖੇਤੀ ਵਾਸਤੇ ਤੇ ਆਪਾਂ ਯਾਨੀ ਮੰਨ ਲਓ ਵੀ 4 ਵੀਲ ਟਰੈਕਟਰ ਹੀ ਲਿਆ।
ਠੀਕ ਆ ਵੀਰੇ। ਹਾਂ ਆਪਣੇ, ਹਾਂ ਹਾਂ,
ਗ੍ਰਾਮੇ ਮਸ਼ੀਨ ਚੱਲਦੀ ਆ ਮਗਰ, ਤੇ ਆਮ ਹੁਣ ਛੋਟੇ ਟਰੈਕਟਰ ਦਾ ਜ਼ਮਾਨਾ ਹੈ ਨਹੀਂਗਾ।
ਨਹੀਂ ਹੈਗਾ ਵੀਰੇ।
ਹਾਂਜੀ, ਇਸੇ ਕਰਕੇ ਹੀ ਅਸੀਂ ਮੰਨ ਲਓ ਵੀ ਟਰੈਕਟਰ ਇਹ ਲਿਆ।
ਹਾਂ, ਗ੍ਰਾਮੀਣ ਤੋਂ 4x4 ਹੀ ਵਾਰਾ ਕਾ।
ਹਾਂਜੀ, ਇੱਕ ਉਹਨੂੰ ਹੁਣ ਲਿਫਟ ਕਪੈਸਿਟੀ ਵੱਧ ਚਾਹੀਦੀ ਸੀ, ਤੇ ਇਹ ਟਰੈਕਟਰ ਦੀ ਹੁਣ ਲਿਫਟ ਕਪੈਸਿਟੀ ਬਹੁਤ ਆ, 25 ਕੁਆਂਟਲ ਕਰਤੀ ਜੀ।
ਹਾਂ, 25 ਕੁਇੰਟਲ ਹੋ ਗਿਆ। ਹਾਂ, ਪਹਿਲਾਂ ਨਾਲੋਂ ਵੀਰੇ ਤੁਸੀਂ ਤਾਂ ਪਹਿਲੇ ਸਵਰਾਜ ਵੀ ਚਲਾਏ ਆ, ਉਹਨਾਂ ਨਾਲੋਂ ਇਹਦੇ 'ਚ ਤੁਹਾਨੂੰ ਕੀ ਡਿਫਰੈਂਟ ਲੱਗਿਆ ਵੀ ਇਹਦੇ 'ਚ ਕੀ ਫਰਕ ਤੁਹਾਡੇ ਹਿਸਾਬ ਨਾਲ?
ਹਾਂਜੀ, ਇਹਦੇ ਵਿੱਚ ਤਾਂ ਜੀ ਜਿਵੇਂ ਹੁਣ ਮੰਨ ਲਓ ਇੱਕ ਤਾਂ ਪਾਏਦਾਨ ਇਹਦਾ ਇਹਨਾਂ ਨੇ ਫਲੈਟ ਕਰਤਾ, ਸਿੱਧਾ ਪੱਧਰ ਕਰਤਾ, ਤੇ ਇੱਕ ਇਹਨਾਂ ਨੇ EPI ਹਿੱਸਾ ਕਰਤਾ ਮਗਰ।
ਹਾਂ, ਪਿੱਛੋਂ। ਹਾਂ,
ਹਾਂਜੀ, ਤੇ ਇੱਕ ਜਾਂਦੇ ਇਹਨਾਂ ਨੇ ਕਲੱਚ ਪਲੇਟ ਦਾ ਵੀ ਇਹਦੇ 'ਚ ਫਰਕ ਪਾਇਆ, ਤੇ ਹਾਂਜੀ ਬਦਲ ਦਿੱਤੀ ਆ, ਬਾਕੀ ਸਾਰਾ ਬਦਲਤਾ ਜੀ।
ਪਹਿਲਾਂ ਨਾਲੋਂ ਕਲੱਚ ਪਲੇਟ ਇਹਦੀ ਬਦਲ ਦਿੱਤੀ ਆ, ਇੰਜਨ ਨੂੰ ਛੱਡ ਕੇ ਪਿੱਛੇ ਪਿੱਛੇ ਹਨਾ।
ਹਾਂਜੀ
ਜਿਹੜਾ ਪਹਿਲਾਂ ਸਵਰਾਜ ਸੀਗਾ ਵੀਰੇ, ਜਿਵੇਂ ਇਹਦੇ ਹੁਣ ਡਿਫਰੈਂਸ਼ੀਅਲ ਲੌਕ ਆ ਗਿਆ, ਪਹਿਲੇ ਸਵਰਾਜ ਦੇ ਨਹੀਂ ਸੀ ਆਉਂਦਾ, ਉਹ ਆਪਾਂ ਕਮੀ ਮਹਿਸੂਸ ਵੀ ਕਰਦੇ ਸੀ, ਕਹਿ ਵੀ ਦਿੰਦੇ ਸੀ ਕੁਛ ਕੁ ਵੀਰ ਵੀ ਨਹੀਂ ਆਉਂਦੇ।
ਹਾਂਜੀ ਹਾਂਜੀ। ਨਹੀਂ ਸੀਗਾ ਜੀ। ਹਾਂਜੀ ਹਾਂਜੀ।
ਤੁਹਾਨੂੰ ਪਹਿਲੇ ਟਰੈਕਟਰ 'ਚ ਕਦੇ ਲੱਗਾ ਸੀ ਵੀ ਉਹ ਡਿਫਰੈਂਸ਼ੀਅਲ ਲੌਕ ਚਾਹੀਦਾ ਕਿ ਉਹ
ਨਹੀਂ, ਵੈਸੇ ਸਾਨੂੰ ਲੋੜ ਹੀ ਨਹੀਂ ਪਈ ਕਦੇ ਉਹਦੀ।
ਨਹੀਂ ਲੋੜ ਪਈ?
ਨਹੀਂ ਜੀ, ਇਹ ਤਾਂ ਵੈਸੇ ਹੀ ਲੋਕਾਂ ਦੀ ਬਾਹਲਾ ਜਾਣ ਦੀ ਮੰਨ ਲਓ ਬਣਾਇਆ ਹੋਇਆ ਚੀਜ਼ ਆ।
ਭੇਡ ਚਾਲ ਲਾ ਲਓ ਜਾਂ ਕੁਛ ਲਾ ਲਓ, ਆਪਾਂ ਆਪਣਾ ਹਿਸਾਬ ਕਿਤਾਬ।
ਹਾਂਜੀ ਹਾਂਜੀ ਹਾਂਜੀ। ਇਹ ਚੀਜ਼ ਜਦੋਂ ਲੋੜ ਪੈਣੀ ਆ, ਇਹ ਟਰੈਕਟਰ ਨੂੰ ਸਿੱਧੇ ਨੂੰ ਹੀ ਪੈਣੀ ਆ, ਜਦੋਂ ਮੁੜਨਾ ਉਦੋਂ ਇਹਦੀ ਲੋੜ ਪੈਣੀ ਨਹੀਂ, ਇਹ ਤਾਂ ਸਿੱਧੇ ਤੇ ਕੋਈ ਲੋੜ ਆ।
ਹਾਂ, ਉਦੋਂ ਨਹੀਂ ਬਣੀ। ਹਾਂ, ਵੀ ਇਕੱਠੇ ਟਾਇਰ ਜਦੋਂ ਕਿਤੇ
ਹਾਂਜੀ, ਜਦੋਂ ਇਹ ਮੁੜੂਗਾ, ਇਸ ਦੇ ਸਟਾਰ ਜੁੜ ਜਾਣੇ ਆ, ਉਦੋਂ ਜ਼ਿਆਦਾ ਕੁਝ ਭੰਨੂਗਾ।
ਹਾਂ, ਵੀ ਇਹਨੇ ਸਿੱਧੇ ਤੇ ਹਾਂ, ਆਪਾਂ ਵਿਖਾ ਵੀ ਦਈਏ ਨੰਨੂ ਮਾੜਾ ਜਿਹਾ।
ਤੇ ਸਿੱਧੇ ਤੇ ਜ਼ੋਰ ਲਾਉਣਾ ਜੀ ਇਹਨੇ। ਹਾਂਜੀ
ਵੀਰ ਸਾਰੇ ਆ ਗਏ ਨਾ, ਆ ਜਾਓ ਵੀਰੇ ਮਾੜਾ ਜਿਹਾ ਨਾਲ। ਇੱਕ ਤਾਂ ਇਹਨਾਂ ਨੇ ਇਹਦੇ ਕਰਕੇ ਤਾਂ ਦਿਲ ਨਾ ਮੈਂ ਕਹਿੰਦਾ ਇੰਨਾ ਜਿੱਤਿਆ ਨਾ ਯਾਰ।
ਹਾਂਜੀ, ਬਹੁਤ ਜਿੱਤਿਆ ਜੀ ਇਹਨੇ।
ਆਹ ਤਾਂ ਪੈਡਲ ਪੁੱਡਲ ਇਹਨਾਂ ਨੇ ਸਿਰਾ ਹੀ ਲਾਤਾ ਪਹਿਲੇ ਸਵਰਾਜ ਨਾਲੋਂ ਨਾ।
ਹਾਂਜੀ ਹਾਂਜੀ,
ਚਲੋ ਟਰੈਕਟਰ ਉਹ ਵੀ ਆਪਦੀ ਜਗ੍ਹਾ ਬੈਸਟ ਸੀਗਾ, ਕਿਉਂਕਿ ਜਿਹੜੇ ਸਮੇਂ
ਪੂਰਾ ਵਧੀਆ ਜੀ, ਪੂਰਾ ਵਧੀਆ ਜੀ ਉਹ ਵੀ। ਬਾਕੀ ਜਿੰਨੀਆਂ ਕੁ ਥੋੜ੍ਹੀਆਂ ਜਿਹੀਆਂ ਉਹਨਾਂ 'ਚ ਉਹ ਟਰੈਕਟਰ 'ਚ ਕਮੀਆਂ ਸੀਗੀਆਂ, ਏਜੰਸੀ ਨੇ, ਕੰਪਨੀ ਨੇ ਇਹਦੇ ਵਿੱਚ ਉਹ ਕਮੀਆਂ ਕੱਢਤੀਆਂ ਜੀ।
ਹਾਂ ਸਭ ਕੁਝ ਚੱਕਤਾ, ਕੋਈ ਦੁੱਖ ਤਕਲੀਫ ਛੱਡੀ ਨਹੀਂ।
ਹਾਂਜੀ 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 ਹਾਂਜੀ
ਉਹ ਗੇਅਰ ਵਾਲਾ ਵੀ ਕੰਮ ਚੱਕਤਾ, ਉਹ ਵੀ ਅੱਗੇ ਸਿੱਧੇ ਸੀਗੇ ਨਿਊਟਰਲ।
ਹਾਂਜੀ। ਜਿਵੇਂ 4 ਵੀਲ ਵੇਲੇ ਉਹ ਟਰੈਕਟਰਾਂ 'ਚ ਲਾਈਟ ਦਾ ਆਪਸ਼ਨ ਹੈ ਨਹੀਂ ਸੀ, ਇਹਨਾਂ ਵਿੱਚ 4 ਵੀਲ 'ਚ ਲਾਈਟ ਦਾ ਆਪਸ਼ਨ ਵੀ ਕਰਤਾ, PTO option ਵੀ ਕਰਤਾ, ਹੈਂਡ ਬ੍ਰੇਕ ਲੱਗਿਆ ਉਹਦਾ ਆਪਸ਼ਨ ਵੀ ਆ ਗਿਆ।
ਹਾਂ, ਸਾਰਾ ਕੁਝ। ਹਾਂ, PTO ਦਾ ਤਾਂ ਸਿਰਾ ਹੀ ਕਰਾਤਾ ਨਾ ਉਹਨੂੰ ਵੀ, ਉਹ ਵੀ double.
ਹਾਂਜੀ ਹਾਂਜੀ ਹਾਂਜੀ, ਡਬਲ PTO ਕਰਤੀ ਜੀ।
ਹੂੰ,
ਆਦਮੀ ਸੈਂਕੜੋਂ ਮੇਰੇ ਨਾ
ਹਾਂਜੀ,
ਆਹ ਜਿਹੜਾ ਪਲੇਟਫਾਰਮ ਆਪਾਂ ਕਹਿ ਦਿੰਦੇ ਹਾਂ ਬਾਹਰੋਂ ਲਵਾਉਣ ਵਾਲਾ, ਪਰ ਆਹ ਸਫਾਈ ਨਹੀਂ ਆਉਣੀ,
ਬੂਥ ਪੈਣ ਲੱਗ ਪਏ।
ਨਹੀਂ ਜੀ ਨਹੀਂ।
ਇਹ ਚੀਜ਼ ਕੰਪਨੀ ਹੀ ਕਰ ਸਕਦੀ ਸੀ।
ਹਾਂਜੀ ਹਾਂਜੀ
ਇਹ ਆਪਾਂ ਜਿੰਨਾ ਮਰਜ਼ੀ ਕਹਿ ਦਈਏ, ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਵੀਰ ਵਧੀਆ ਬਣਾਉਂਦੇ ਨੇ, ਪਰ ਕੰਪਨੀ ਦੀ ਚੀਜ਼ ਕੋਈ ਡਿਫਰੈਂਟ ਹੁੰਦੀ ਹੈ।
ਹਾਂਜੀ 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 ਹਾਂਜੀ, ਹਾਂ ਸਹੀ ਗੱਲ ਹੈ ਜੀ।
ਮੈਟ ਦੀ ਕਟਿੰਗ ਵਗੈਰਾ ਐਨ ਪੂਰਾ ਹਨਾ ਉਸ ਹਿਸਾਬ ਨਾਲ।
ਹਾਂਜੀ
ਚਲੋ ਵਾਹਿਗੁਰੂ ਸੁਣਨਾ ਕਰੇ। ਇੱਕ ਡੀਜ਼ਲ ਟੈਂਕ ਵੱਡਾ ਕਰਤਾ ਜੀ।
ਹਾਂਜੀ, 70 ਲੀਟਰ ਦਾ ਕਰਤਾ ਜੀ, ਇੱਕ ਟੈਂਕੀ ਵੀ ਇਹਦੀ ਪਲਾਸਟਿਕ ਦੀ ਕਰਤੀ ਜੀ।
ਹਾਂ,
ਹਾਂਜੀ, ਉਹ ਵੀ ਚੀਜ਼ ਬਹੁਤ ਵਧੀਆ ਜੀ।
ਇੱਕ ਆ ਫੋਨ ਨਾਲ ਕਨੈਕਟ ਹੋਣ ਵਾਲਾ ਕੰਮ, ਇਹ ਵੀ ਕੰਮ ਸਿਰਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ, 9।
ਅੱਧੇ ਕੁ ਫੰਕਸ਼ਨ ਤਾਂ ਤੁਹਾਨੂੰ ਮੈਂ ਦੱਸ ਦੇਣੇ ਅੱਜ। ਚਲੋ ਵੈਸੇ ਤਾਂ ਵੀਰੇ ਨੇ ਦੱਸੇ ਹੋਣੇ ਸਾਰੇ, ਤੇ ਚਲੋ ਜਿਹੜੇ ਰਹਿ ਗਏ ਉਹ ਵੀ
ਸਹੀ ਗੱਲ। ਹਾਂਜੀ ਹਾਂਜੀ, ਆਪਣੇ ਕੋਲੇ ਕੰਪਾਈਨਾਂ ਵੀ ਆ ਜੀ ਦੋ ਸਵਰਾਜ ਦੀਆਂ ਜੀ, 8200 ਮਾਡਲ।
ਸਵਰਾਜ ਦੀਆਂ।
ਹਾਂਜੀ, ਉਹ ਵੀ ਸਵਰਾਜ ਦੀਆਂ ਜੀ, 8200 ਮਾਡਲ ਨਿਊ ਮਾਡਲ ਆ ਜੀ ਉਹ ਵੀ, 23-24 ਮਾਡਲ ਆ ਜੀ ਸਵਰਾਜ,
ਇਹ ਤਾਂ ਸਵਰਾਜ ਕੱਟੜ ਫੈਨ ਜੀ ਵਰਦਾ
ਉਹ ਵੀ CRD ਆ।
CRD ਹੈ ਜੀ।
ਸਵਰਾਜ ਦੇ ਕੇ।
ਹਾਂਜੀ, ਕੱਟੜ ਜੀ, ਕੱਟੜ।
ਕੋਈ ਨਹੀਂ, ਆਇਓ ਪਿੰਡ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਕਿਸੇ ਦਿਨ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਵਾਹਿਗੁਰੂ ਤੁਹਾਨੂੰ ਸੁਣਨਾ ਕਰੇ।
ਹਾਂਜੀ
ਬਹੁਤ ਸੋਹਣਾ ਟਰੈਕਟਰ ਆ। ਇਹਦੇ ਫੰਕਸ਼ਨ ਵੈਸੇ ਮੈਂ ਤਾਂ ਤੇਜੀ ਵੀਰੇ ਨੇ ਨਾ ਪਹਿਲਾਂ ਦੱਸ ਦਿੱਤੇ ਸੀਗੇ, ਤੇ ਇਹ ਸਾਡੇ ਮਤਲਬ ਏਰੀਏ 'ਚ ਪਹਿਲੇ ਇਨਸਾਨ ਆ ਜਿਨ੍ਹਾਂ ਨੇ ਟਰੈਕਟਰ ਇਹ ਖਰੀਦਿਆ 4x4। ਅੱਜ delivery ਹੋਰ ਵੀ ਟਰੈਕਟਰਾਂ ਦੀ ਆ, ਇੱਧਰ ਤੋਂ ਵਿਖਾ ਹੀ ਦੇ ਇਹਨਾਂ ਨੂੰ। ਵੈਸੇ ਤਾਂ ਮੈਂ ਸਾਰੇ ਸ਼ਾਟ ਲੈ ਲਏ ਆ ਵੀ ਅੱਜ ਸਵਰਾਜ ਦੇ ਬਾਬੇ ਦੀ ਮਿਹਰ ਨਾਲ ਸੋਹਣੀਆਂ ਰੌਣਕਾਂ ਲੱਗੀਆਂ ਨੇ। ਵਾਹਿਗੁਰੂ ਸਾਰਿਆਂ ਦੇ ਲਾਵੇ, ਚੜ੍ਹਦੀ ਕਲਾ ਕਰੇ ਸਾਰਿਆਂ ਨੂੰ, ਹਨਾ।
ਹਾਂਜੀ,
ਤੇ ਧੰਨਵਾਦ ਬਾਈ ਤੇਰਾ ਸਮਾਂ ਦੇਣ ਲਈ।
ਠੀਕ ਆ ਜੀ।
ਤੇ ਇਹਦੇ ਟਾਇਰ ਕਰਦੇ ਆ ਵੀ ਸੋ ਅਗਲੇ ਕਿਹੜੇ ਆ ਗਏ?
9 5 24 ਦੇ ਆ ਜੀ ਮੂਹਰਲੇ ਟਾਇਰ ਦੇ।
9 5 24। ਦੇਖਣ ਨੂੰ ਵੱਡੇ ਵੱਡੇ ਨਹੀਂ ਲੱਗਦੇ,
ਨਹੀਂ, ਸੇਮ ਟਾਇਰ ਜਿਹੜੇ ਪਹਿਲਾਂ ਉਹਦੇ ਟਾਇਰ ਹੋਈ। ਟਾਇਰ ਸਾਈਜ਼ ਉਹੀ ਹੈ ਪਹਿਲਾਂ ਵਾਲੇ,
ਦੇਖਣ ਨੂੰ ਪਤਾ ਨਹੀਂ ਕਿਉਂ ਲੱਗਿਆ, ਮੈਂ ਕਿਹਾ ਸ਼ਾਇਦ ਵੱਡੇ ਕਰੇ ਹੁਣ।
ਨਾਲ ਖੜਾ ਛੋਟਾ ਕਰਕੇ ਲੱਗਦੇ ਆ।
ਹਾਂ ਚਲੋ ਧੰਨਵਾਦ ਬਾਈ ਜੀ, ਵਾਹਿਗੁਰੂ ਸੁਣਨਾ ਕਰੇ, ਸੋਹਣਾ ਸੋਹਣਾ ਚੱਲੇ।
ਧੰਨਵਾਦ ਜੀ, thank you ਜੀ। ਹਾਂਜੀ
ਹੋਰ ਗਾਂਹ ਤੁਸੀਂ ਨਵੇਂ ਨਵੇਂ ਸਵਰਾਜ ਇਦੋਂ ਵੀ ਜ਼ਿਆਦਾ ਲਾਓ ਤੇ ਸਾਡੇ ਵਰਗੇ।
ਹਾਂਜੀ ਹਾਂਜੀ ਹਾਂਜੀ, ਲਵਾਂਗੇ ਜੀ ਜ਼ਰੂਰ, ਮਹਾਰਾਜ ਦਵਾਉਂਦਾ ਰਹੇ, ਆਪਾਂ ਲੈਂਦੇ ਹੀ ਰਵਾਂਗੇ ਸਵਰਾਜ।
ਹਾਂ ਹਾਂ, ਵਾਹਿਗੁਰੂ ਤਰੱਕੀਆਂ ਬਖਸ਼ੇ।
ਹਾਂਜੀ।
ਧੰਨਵਾਦ ਬਾਈ। ਪਿੰਡ ਸਵੱਦੀ ਕਲਾਂ, ਇਹ ਵੀਰੇ ਨੇ ਵੀ ਅੱਜ ਟਰੈਕਟਰ ਲਿਆ। ਸਾਰੇ ਵੀਰਾਂ ਦੀ ਵੀਡੀਓ ਤਾਂ ਨਹੀਂ ਚਲੋ ਅੱਜ ਸ਼ੂਟ ਹੋਣੀ, ਡਿਲੀਵਰੀਆਂ ਬਹੁਤ ਨੇ। ਇਹ ਮੇਰੇ ਵੀਰ ਗਵਾਂਢੀ ਸਵੱਦੀ ਕਲਾਂ ਤੋਂ। ਬਾਈ ਜੀ ਆਪਣਾ ਨਾਮ?
ਜਸਵਿੰਦਰ ਸਿੰਘ ਵੀਰੇ, ਪਿੰਡ ਸਵੱਦੀ ਕਲਾਂ।
ਜਸਵਿੰਦਰ ਸਿੰਘ।
ਬਾਈ ਜੀ, ਸਵਰਾਜ ਦਾ ਹੀ ਮੂਡ ਕਾਹਤੋਂ ਬਣਿਆ, ਹੋਰ ਕੋਈ ਕਾਹਤੋਂ ਨਹੀਂ ਲਿਆ?
ਵੀਰੇ, ਮੈਂ 2007 ਚ ਵੀ ਲਿਆ ਸੀ, ਮੈਨੂੰ ਵਧੀਆ ਲੱਗਿਆ।
ਅੱਛਾ ਜੀ।
ਫਿਰ ਮੈਂ 14 ਚ ਇੱਕ ਲਿਆ, ਉਹ ਵਧੀਆ ਲੱਗਿਆ।
ਓਕੇ।
ਹੁਣ ਮੈਂ 4 ਵੀਲ ਲੈ ਰਿਹਾ 14 ਚ ਆਹ 2000, ਹਾਂ, 14 9 28 ਵਾਲਾ।
ਹੁਣ 14 9 28 ਵਾਲਾ।
ਮੈਨੂੰ ਟਰੈਕਟਰ ਇਹੀ ਚੰਗਾ ਲੱਗਦਾ।
ਆਲੂਆਂ ਵਾਸਤੇ।
ਬਾਈ ਉਹਨਾਂ ਦਾ ਆਲੂਆਂ ਦਾ ਕੰਮ ਇੰਨਾ ਜ਼ਿਆਦਾ,
ਹੋਰ ਕੋਈ ਨਹੀਂ ਤੁਹਾਨੂੰ ਪਸੰਦ
ਆਲੂਆਂ ਦਾ ਕੰਮ ਆ।
ਸਵੱਦੀ ਦਾ ਗਾਹਣ
ਆਇਆ?
ਨਾ, ਮੈਨੂੰ ਹੋਰ ਕੋਈ ਪਸੰਦ ਨਹੀਂ, ਮੈਨੂੰ ਸਵਰਾਜ ਹੀ ਚੰਗਾ ਲੱਗਦਾ।
ਆਲੂਆਂ ਦਾ।
ਬਾਈ 7 ਤੋਂ ਕਹਿੰਦੇ ਜੁੜੇ ਆ ਅਸੀਂ।
ਹਾਂ, 7 ਤੇ ਵੀ ਲਿਆ ਸੀ, ਫਿਰ ਵੇਚ ਕੇ 14 ਚ ਲਿਆ।
ਤੇ ਫਿਰ
ਹੁਣ 14 ਵਾਲਾ ਵੀ ਨਹੀਂ ਵੇਚਣਾ ਤੇ ਆਹ ਨਵਾਂ 24 ਚ ਹੋਰ ਲੈ।
14 ਵਾਲਾ ਵੇਚਣਾ ਨਹੀਂ?
ਨਹੀਂ ਵੇਚਣਾ।
ਅਗਲੇ ਸਾਲ ਇੱਕ ਹੋਰ ਦੇਣਾ ਇਹਨਾਂ ਨੇ।
ਅਗਲੇ ਸਾਲ 969 ਲੈਣਾ।
ਤਿੰਨ ਤਿੰਨ ਕਰ ਦੇਣੇ ਆ ਹੁਣ, 3 69।
ਬਾਬੇ ਦੀ ਮਿਹਰ ਨਾਲ ਫੈਮਿਲੀ, ਚਲੋ ਵਾਹਿਗੁਰੂ ਚੜ੍ਹਦੀ ਕਲਾ ਕਰੇ। ਤੇ ਬਾਈ ਤੁਹਾਨੂੰ ਇਹ ਟਰੈਕਟਰ ਚ ਜਿਵੇਂ ਤੁਸੀਂ ਪਹਿਲਾਂ ਵੀ ਚਲਾਏ 7, 14, ਫਿਰ ਹੋਣ ਵਾਲਾ 25 ਆ ਗਿਆ ਹੈ, ਇਹਦੇ ਚ ਤੁਹਾਨੂੰ ਕੀ ਫਰਕ ਲੱਗਿਆ ਪਹਿਲਾਂ ਨਾਲੋਂ, ਵੀ ਉਹਦੇ ਨਾਲੋਂ ਇਹ ਚੀਜ਼ਾਂ ਵੱਧ ਆ?
ਹਾਂ ਭਾਈ ਦੇਖ, ਇੰਜਣ ਤਾਂ ਇਹਦਾ ਪਹਿਲਾਂ ਵੀ ਨਹੀਂ ਮਾਣ ਸੀ,
ਨਹੀਂ ਮਾਣ, ਇਹਦੀ ਤਾਂ ਕੋਈ ਤੋੜ ਹੀ ਨਹੀਂ।
ਹੁਣ ਤਾਂ ਇਹਦਾ ਉਦੋਂ ਵੀ ਉੱਤੇ ਆ। ਹੁਣ ਇਹਦੇ ਚ 3 ਸਪੀਡ ਕਰਤੀ, ਲੈਂਕ ਪਾਵਰ ਵਧਾਤੀ।
ਹਾਂ ਹਾਂ,
ਇੰਜਣ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਪਹਿਲਾਂ ਹੀ ਨਹੀਂ ਮਾਨ ਸੀ।
ਲਿਫਟ ਦੀ ਵੱਧ ਗਈ। ਹਾਂ,
ਹਿੱਸਾ ਨਵਾਂ ਲਾਤਾ, ਵਧੀਆ ਸ਼ੋਅ।
ਹਿੱਸਾ ਚ ਆ ਗਿਆ ਤੇ ਮਗਰ ਲੈਫਟ ਕਪੈਸਿਟੀ ਵੱਧ ਗਈ, ਗੇਅਰਾਂ ਚ ਪੁਲੀ ਵਾਲਿਆਂ ਚ ਫਰਕ ਪੈ ਗਿਆ, ਸ਼ਾਫਟਾਂ ਚ।
ਹੂੰ ਹੂੰ
ਹੁਣ ਤਾਂ ਉਦੋਂ ਹੀ ਤਾਂ, ਹਾਂ, ਹੁਣ ਤਾਂ ਜਾਣੀ ਕਿ ਪੂਰਾ ਸਿਰਾ।
ਦੁੱਖ ਤੋੜੀ ਕੰਮ ਆ। ਹੁਣ ਤਾਂ ਜਿਵੇਂ ਆਪਾਂ ਜੇ ਕਈ ਹੁੰਦੇ ਨਾ ਆਪਾਂ ਨੂੰ ਉਹ ਨੁਕਸ ਕੱਢਣ ਵਾਲੇ ਵੀ ਚਾਹੀਦੀ ਚੀਜ਼ ਵੀ ਨੁਕਸ ਕੱਢਦੇ ਤਾਂ ਵੀ ਨਹੀਂ ਨਿਕਲਣਾ ਮੇਰੇ ਹਿਸਾਬ ਸੇ।
ਨਹੀਂ ਨਿਕਲਣਾ ਫਿਰ ਇਹਦੇ ਚ ਨਹੀਂ ਨਿਕਲਣਾ।
ਨਹੀਂ ਨਿਕਲਣਾ
ਜਿਹੜੀ ਚੀਜ਼ ਜ਼ਿਮੀਂਦਾਰ ਨੂੰ ਚਾਹੀਦੀ ਸੀਗੀ ਉਹ ਅੱਜ ਪੂਰੀ ਕਰਤੀ ਇਹਨਾਂ ਨੇ।
ਜੇ ਕਿਸੇ ਜ਼ਿਮੀਂਦਾਰ ਨੇ ਅੱਜ ਦੀ ਘੜੀ
ਪੂਰੀ ਗੱਲ।
ਡਬਲ ਪੀਟੀਓ ਦੀ ਲੋੜ ਸੀ।
ਆਲੂਆਂ ਨੂੰ ਲੈਣਾ, ਇਹ ਟਰੈਕਟਰ ਅੱਖਾਂ ਮੀਚ ਕੇ ਲੈ ਜਾ,
ਹਾਂ, ਅੱਖਾਂ ਮੀਚ ਕੇ, ਗੱਲ ਤੁਹਾਡੀ ਸਹੀ ਹੈ, ਕਿਉਂਕਿ ਜਿੱਡਾ ਮਰਜ਼ੀ ਕੋਈ ਬੰਦਾ ਹੈ ਕਹਦੇ ਯਾਰ ਇਹਦੇ ਚ ਆਹ ਆਇਆ ਉਹ ਆਇਆ, ਕੋਈ ਕਮੀ ਹੋਣੇ ਚ ਕੱਢ ਕੇ ਤਾਂ ਵਿਖਾਵੇ।
ਕੱਢ ਕੇ ਦਿਖਾ, ਵੱਡੇ ਦਾ ਵੱਡਾ, ਛੋਟੇ ਦਾ ਛੋਟਾ, ਸਾਰੇ ਕੰਮ
ਛੋਟੇ ਦਾ ਛੋਟਾ।
ਮੇਰੇ ਕੋਲ ਵੀ ਮੈਸੀ ਆ, ਮੈਂ ਵੀ ਹੁਣ ਬਦਲਣਾ 855, 744 ਲੈਣਾ ਪੂਰਾ।
ਦਿੰਦਾ। ਇਹਨੇ ਵੀ 850 44।
744 ਲੈਣਾ। ਚਲੋ ਵਾਹਿਗੁਰੂ ਤੁਹਾਨੂੰ ਨਵੇਂ ਨਵੇਂ ਟਰੈਕਟਰ ਦਵਾਵੇ, ਸੱਚੇ ਪਾਤਸ਼ਾਹ ਇਦਾਂ ਹੀ ਤਰੱਕੀਆਂ ਬਖਸ਼ੇ।
ਹਾਂ, ਤਰੱਕੀਆਂ ਵਾ।
ਤੇ ਬਹੁਤ ਸੋਹਣਾ ਟਰੈਕਟਰ ਆ। ਮੁਬਾਰਕਾਂ ਜੀ ਇੱਕ ਵਾਰੀ ਫੇਰ ਤੋਂ ਤੁਹਾਨੂੰ ਸਮਾਂ ਦੇਣ ਲਈ ਧੰਨਵਾਦ ਬਾਈ।
ਠੀਕ ਹੈ ਜੀ, ਤੁਹਾਨੂੰ ਵੀ ਬਾਲੀਆਂ ਬਾਲੀਆਂ।
ਤੇ ਇਹਨਾਂ ਨੂੰ ਆਪਾਂ ਮਾੜਾ ਟਰੈਕਟਰ ਵਿਖਾ ਦਈਏ ਵੀਰਾਂ ਨੂੰ, ਵੈਸੇ ਤਾਂ ਵੇਖਿਆ ਹੋਇਆ। ਬਾਈ ਤੁਸੀਂ ਛਕੋ ਚਾਹ ਪਾਣੀ।
ਹਾਂ, ਕਿਹੜਾ ਵਿੱਚ ਪਾ ਦੀ
ਬਸ ਹੁਣ ਮੇਰੀ ਤਾਂ ਨਹੀਂ
ਹਾਂ
ਬੱਚਾ ਬਣੀ ਰੱਖ ਲਿਆ।
ਲੋੜ।
ਨਹੀਂ ਤੁਹਾਡੀ ਨਹੀਂ, ਮੈਂ ਤਾਂ ਵੀਰਾਂ ਨੂੰ ਵਿਖਾ ਦਾਂ।
ਵਾਹ,
ਜਿਹੜੇ ਵੀਰ ਨਾ ਅੱਜ ਆਪਣੇ ਨਾਲ ਮਤਲਬ ਜੁੜੇ ਆ, ਵੈਸੇ ਤਾਂ ਇਹ ਵਾਲੇ ਟਰੈਕਟਰ ਦਾ ਰਿਵਿਊ ਮੈਂ ਕੱਲ ਕਰ ਦਿੱਤਾ ਸੀ ਕੱਲੀ ਕੱਲੀ ਚੀਜ਼ ਦਾ। ਆ ਜਾਓ ਤੁਸੀਂ, ਆ ਜਾ ਯਾਰ, ਕਾਹਦਾ ਆ ਜਾ, ਆ ਜਾ ਮੇਰਾ ਵੀਰ।
ਨਹੀਂ ਨਹੀਂ, ਕੋਈ ਨੀ, ਮੈਂ ਦੱਸ ਦਿੰਦਾ ਤੈਨੂੰ ਸਾਰਾ।
ਤੇ ਵੈਸੇ ਤਾਂ ਕੱਲ ਮੈਂ ਸਾਰਾ ਕੁਝ ਦੱਸ ਗਿਆ ਸੀ ਇਹਦਾ, ਤੇ ਤੁਸੀਂ ਦੱਸ ਹੀ ਦਿਓ। ਵੀਰਾਂ ਨੇ ਨਾ ਮੇਰੇ ਮੂੰਹ ਤੋਂ ਸੁਣ ਕੇ ਉਹਨਾਂ ਨੇ ਕਹਿਣਾ ਤੇਰਾ ਭਲਾ ਜੀ ਵੀ ਆਪਦੇ ਕੋਲੋਂ ਦੱਸੀ ਜਾਂਦਾ।
ਨਹੀਂ।
ਲੱਗ ਜੋ ਕਰਮਾਂ ਵਾਲਿਓ। ਇੱਕ ਤਾਂ ਬਈ ਇਹਦਾ ਜਿਹੜਾ ਟੈਂਕ ਵੱਡਾ ਕੀਤਾ ਨਾ,
ਇਹ ਟੈਂਕ ਦੀ ਵੀਰੇ ਹੁਣ ਆਪਾਂ 70 ਲੀਟਰ ਦਾ ਟੈਂਕ ਹੋ ਗਿਆ ਇਹਦਾ।
ਹਾਂ 70 ਦਾ, ਕਿਉਂਕਿ ਟਰੈਕਟਰ ਦਾ ਜਿਵੇਂ ਆਪਣਾ ਲਾਲਾ ਵੀ ਤੇਲ ਤਾਂ ਇਹਨੇ ਪਹਿਲਾਂ ਵਾਂਗੂ ਹੀ ਖਾਣਾ।
ਹਾਂਜੀ, 70 ਲੀਟਰ।
ਤੇ ਗੇਅਰ ਚਾਰ ਹੀ ਆ ਨਾ ਇਹ?
ਹਾਂਜੀ, ਪਰਲੀ ਸਾਈਡ 4 ਆ, ਇੱਧਰ 3 ਆ।
ਨਹੀਂ, 15 ਕਿਵੇਂ ਦੱਸਿਆ ਤੁਸੀਂ? 15 speed.
High, low, medium
High low medium 3 ਹੋ ਗਏ ਨਾ, ਤੇ 4 ਉਧਰ।
ਤੇ ਚਾਰ ਦੂਜੇ ਹੋ ਗਏ। ਇੱਕ ਰਿਵਰਸ ਹੋ ਗਿਆ ਨਾ, ਪੰਜ ਗੇਅਰ ਹੋ ਗਏ ਪਰਲੇ।
ਹਾਂ, ਪੰਜੂ ਤੀਆ 15। ਹਾਂ, ਇੱਕ ਇਹਨਾਂ ਨੇ ਜਿਹੜੀ ਆਹ ਚੀਜ਼ ਕੀਤੀ ਨਾ,
ਇਹ ਪੈਡਲ ਪੂਰੇ ਕਰਤੇ, 969 ਵਾਲਾ ਹੀ ਕਰਤੇ ਸਾਰਾ ਜਗਾੜਮੈਂਟ। ਤੁਹਾਨੂੰ ਉੱਤੇ ਚੜ੍ਹ ਕੇ ਵਿਖਾਉਣੇ ਆ ਇਹਦੇ ਜਿਹੜੇ ਹੁਣ ਇਹਦੇ ਮੀਡੀਅਮ ਮਗਰ ਬੰਨੇ ਹਾਈ ਆ ਜਾਂਦਾ ਤੇ ਅਗਲੇ ਬੰਨੇ ਸਿੱਧਾ ਮੀਡੀਅਮ ਆ।
ਮੈਂ ਕਹਿੰਦਾ ਹਾਂ ਹਾਂ ਹਾਂਜੀ
ਕਈਆਂ ਦੇ ਲੋਕਾਂ ਦੇ ਆਉਂਦਾ ਪਿੱਛੇ ਲੋ ਆਉਂਦਾ, ਉਹ ਝਟਕਾ ਜ਼ਿਆਦਾ ਵੱਜਦਾ, ਬੈਕ ਗੇਅਰ ਹੋ ਜਾਂਦਾ ਜ਼ਿਆਦਾ ਡਾਊਨ। ਇਹ ਸਿੱਧਾ ਹੁਣ ਆਪਾਂ ਹਾਈ 'ਚ ਸਿੱਧਾ ਮੀਡੀਅਮ ਲੱਗ ਜਾਏਗਾ।
ਹਾਂ
ਜੇ ਆਪਾਂ ਚੜ੍ਹਾਈ ਚੜੂਈ ਚੜ੍ਹਦੇ ਪਏ ਆ, ਉਸੇ ਗੇਅਰ 'ਚ ਸੌਖਾ ਟਰੈਕਟਰ ਤੁਰਿਆ ਜਾਂਦਾ।
ਹਾਂ ਹਾਂ, ਵੀ ਆਪਾਂ ਸਿੱਧਾ ਹਾਈ ਤੋਂ ਮੀਡੀਅਮ ਕਰਨਾ। ਤੇ ਇੱਕ ਵੀਰੇ ਜਿਹੜਾ ਦਾ ਬੈਕ ਤੇ ਗਾਂਹ ਵਾਲਾ ਗੇਅਰ ਕਿਹੜਾ ਉਹਦਾ ਪਹਿਲਾ ਤੇ?
ਹਾਂ, ਬੈਕ ਵਾਲਾ ਆਹ ਸਿੱਧਾ ਇੱਥੋਂ ਬੈਕ ਰੇਲ 'ਚ ਨਹੀਂ, ਇੱਥੋਂ ਸਿੱਧਾ ਹੀ ਪਹਿਲੇ ਤੇ ਲੱਗ ਜਾਣਾ।
ਵੈਰੀ ਗੁੱਡ, ਕਿਉਂਕਿ ਇਹ ਬਹੁਤ ਲੋਡ ਹੁੰਦੀ ਕਰਾਹ ਤੇ। ਤੇ ਹਾਂਜੀ ਛੋਟਿਆ ਆ ਉੱਤੇ।
ਵੀਰੇ ਨੂੰ ਸੱਦੋ ਇੱਥੇ, ਇੱਥੇ ਆ ਮੇਰਾ ਭਰਾ।
ਹਾਂਜੀ
ਆਹ ਵੇਖੋ ਵੀਰੇ, ਜਿਹੜੇ ਡਰਾਈਵਰ ਦੀ ਸਹੂਲਤਾਂ ਨੇ ਸਾਰਿਆਂ ਨੂੰ, ਜਿਹੜੇ ਆਪਾਂ PTO ਲਾਉਣਾ 540, 540 ਇਕੋਨਮੀ ਤੇ 540, ਸਾਰੇ ਇੱਥੇ ਸਾਰੇ ਆਪਣੇ ਆਪ ਦੇ ਬੰਦੇ ਸਟੀਅਰਿੰਗ ਦੇ ਹੱਥ 'ਚ ਹੀ ਆ ਗਏ ਬੰਦੇ ਦੇ।
ਹਾਂ ਹਾਂ, ਵੀ ਇਹ ਨਹੀਂ ਵੀ ਥੱਲੇ ਉਤਰਨਾ ਪਏਗਾ।
ਇੱਥੋਂ ਆਪਾਂ ਟਰਾਲੀ ਚੱਕਣੀ ਆ, ਉਹ ਵੀ ਇੱਥੇ ਆਪਣੇ ਹੱਥ 'ਚ ਹੀ। ਤੇ ਲਿਫਟ ਲੌਕ ਵਾਲਾ ਸਿਸਟਮ ਆ, ਬਟਨ ਤੇ ਲਿਫਟ ਚੱਕਣੀ ਆ, ਬਟਨ ਤੇ ਸੁੱਟਣੀ ਆ। ਇਹ ਨਵਾਂ ਫੰਕਸ਼ਨ ਆ ਗਿਆ ਜੀ।
ਵੈਰੀ ਗੁੱਡ। ਦੁੱਖ ਤੋੜ ਕੰਮ ਹੀ ਕਰਤਾ ਕਿ ਮੈਂ ਕਹਿੰਦਾ ਵੀ ਸਵਾਦ ਆ ਗਿਆ।
ਪੂਰਾ ਦੁੱਖ ਤੋੜ ਕੰਮ ਆ ਸਾਰਾ ਹੀ। ਆਈ PTO ਵੀ ਹੱਥ 'ਚ ਹੀ ਆ, ਸਾਰੇ ਜਾਣੇ ਮਤਲਬ ਸਟੀਅਰਿੰਗ ਸਾਰਾ ਕੰਟਰੋਲ ਬੰਦੇ ਦੇ ਹੱਥ 'ਚ ਹੀ ਆ।
ਇਹ ਇਹਦਾ ਕਲੱਚ ਆ ਵੀਰੇ?
ਇਹ ਨਹੀਂ ਪਿਛਾਂ ਨਹੀਂ ਮੁੜ, ਇਹ ਡਬਲ ਕਲੱਚ ਪਿੱਛੇ ਹੱਥ 'ਚ ਆ ਗਿਆ,
ਅੱਛਾ, ਜਿਹੜਾ ਇਹ ਆਪਣਾ PTO ਵਾਲਾ ਕਲੱਚ, ਅੱਛਾ ਇਹ ਵੀ ਅੱਡ ਕਰਤਾ।
PTO ਵਾਲਾ ਕਲੱਚ ਹੱਥ 'ਚ ਹੀ ਆ ਗਿਆ। ਹਾਂਜੀ, ਇਹ ਬੰਦੇ ਦੀ ਸਾਰੀ ਪਹੁੰਚ 'ਚ ਹੀ ਆ ਗਿਆ ਸਾਰਾ ਸਿਸਟਮ।
ਵੈਰੀ ਗੁੱਡ ਯਾਰ। ਇੱਕ ਚੀਜ਼ ਨਾ ਮੇਰਾ ਬਹੁਤ ਜ਼ਿਆਦਾ, ਜਦੋਂ ਮੈਂ ਨਵਾਂ ਨਵਾਂ ਪੇਜ ਬਣਾਇਆ, ਆਹ ਸ਼ਾਟ ਬਹੁਤ ਚੱਲਿਆ ਸੀ ਬਾਕਸ ਦਾ, ਇਹ ਅੱਜ ਵੀ ਕੋਈ ਨਹੀਂ ਦਿੰਦਾ ਚਾਰਜਿੰਗ ਬਾਕਸ।
ਚਾਰਜਿੰਗ ਬਹੁਤ ਬਹੁਤ ਸਹੂਲਤ ਭਾਜੀ ਵਧੀਆ।
ਹਾਂ ਮੈਂ ਉਹੀ ਕਹਿੰਦਾ, ਪਲੱਗ ਸੁੱਚ ਵਿੱਚ ਆ ਤੇ ਅੱਜ ਵੀ
12 ਵੋਲਟ ਦਾ ਆਪਾਂ ਚਾਰਜਰ ਲਾ ਕੇ ਆਪਾਂ ਸੀ ਟਾਈਪ ਬੰਦੇ ਸਭ ਵਧੀਆ ਕੰਮ ਚੱਲਦਾ।
ਹਾਂ, ਤੇ ਇਹਨੂੰ ਅੱਜ ਵੀ ਕੋਈ ਨੀ ਗਾ ਹੋਰ ਕੋਈ ਦਿੰਦਾ ਪਿਆ ਜਿਹੜਾ ਇਹ ਦਿੰਦਾ ਪਿਆ। ਤੇ ਹਾਂ ਵੇਖਿਆ ਵੈਸੇ ਤਾਂ ਵੀਰਾਂ ਨੇ, ਚਲੋ ਦਿਖਾ ਦਿੰਦੇ ਇੱਕ ਵਾਰੀ, ਆ ਜਾਓ।
ਮਗਰਲਾ ਹਿੱਸਾ ਵਿਖਾਉਣਾ, ਚੱਲ ਲਾ ਦਿਓ, ਲਾ ਦਿਓ।
ਜਿਹੜੇ ਵੀਰ ਨਵੇਂ ਜੁੜੇ ਨਾ ਉਹਨਾਂ ਵਾਸਤੇ ਆ, ਚਲੋ ਪਹਿਲਾਂ ਉਹਨਾਂ ਦੇਖ ਲਿਆ ਹੋਣਾ।
ਮਗਰਲਾ ਹਿੱਸਾ ਵੀਰੇ EPI ਹੋ ਗਿਆ ਸਾਰਾ ਇਹਦਾ, ਤੇ ਲਿਫਟ ਇੱਥੋਂ ਹੀ ਚੱਕੀ ਜਾਣੀ, ਇੱਥੋਂ ਹੀ ਡਾਊਨ ਹੋ ਜਾਣੀ ਹੈ ਬੰਦੇ ਦੀ।
ਮਗਰ ਵੀ ਕੋਈ ਇੰਪਲੀਮੈਂਟ ਪਾਉਣਾ ਤੇ
ਹੋਰ ਹਾਂ, ਬੰਦੇ ਦੀ ਸਹੂਲਤਾਂ ਪੂਰੀਆਂ ਕਰਦੀਆਂ।
ਡਬਲ ਡਿਸਟ੍ਰੀਬਿਊਟਰ ਆ ਗਿਆ।
ਇਹ ਤਾਂ ਆਪਣਾ ਪਹਿਲਾਂ ਹੀ ਆਉਂਦਾ ਪਿਆ ਸ਼ੁਰੂ ਤੋਂ ਹੀ।
ਆ ਲਿਫਟ ਸੈਂਸਿੰਗ ਦੇ ਤਿੰਨ ਹੋ ਗਏ, ਪਹਿਲਾਂ ਵੀ ਤਿੰਨ ਸੀਗੇ।
ਹਾਂ, ਪਹਿਲਾਂ ਵੀ ਤਿੰਨ ਹੀ ਸੀ ਆਉਂਦੇ, ਇਹਦੇ 'ਚ ਕੋਈ ਉਵੇਂ ਸਾਰਾ ਸੀ ਸਿਸਟਮ।
Very good. ਇਹਨਾਂ ਹਿੱਸੇ ਨੂੰ ਕਹਿ ਦਿੰਦੇ ਸੀ ਕੱਚਾ ਕੱਚਾ ਕੱਚਾ, ਹੁਣ ਦੇਖ
ਹੁਣ ਕੋਈ ਟਿਊਬਾਂ ਦੀ ਕਿਤੇ ਸ਼ਿਕਾਇਤ ਨਹੀਂ ਆਉਣੀ। ਟਿਊਬਾਂ ਚੈੱਕ ਕਰਾਓ ਕਿੱਡੀਆਂ ਕਿੱਡੀਆਂ ਨਿਕਲ ਲੱਗੀਆਂ ਜੀ।
ਝੋਟੇ ਦੇ ਸਿਰ ਵਰਗੀਆਂ ਕਿ ਨਹੀਂ ਹੋਣਾ। ਤੇ ਆਹ ਚੀਜ਼ਾਂ ਦੁਕਾਨ ਨੂੰ ਦੇਖ,
25 ਕੁਇੰਟਲ ਦੀ ਲਿਫਟ ਕਪੈਸਿਟੀ ਆ, ਕਿਸੇ ਚੀਜ਼ 'ਚ ਕੋਈ ਦਿੱਕਤ ਨਹੀਂ ਆਉਂਦੀ।
ਤੇ ਤਾਂ ਹੀ ਉਹਨਾਂ ਨੇ ਹੈਵੀ ਕੀਤਾ ਨਾ,
9 ਫੁੱਟਾ ਸੁਪਰ ਸੀਡਰ ਐਨ ਮਾਨ ਨਾਲ ਹਨੇਰੀ ਬੰਨੀ ਫਿਰੇਗਾ।
ਬੰਨੂਗਾ ਹੁਣ। ਹਾਂ,
ਇਹ ਸਾਰੇ 12-13 ਲੱਖ ਵਾਲੇ ਟਰੈਕਟਰ ਦੇ ਫੀਚਰ ਸਾਰੇ ਇਹਦੇ 'ਚ ਪਾਤੇ ਆ।
ਤੇ ਟਰੈਕਟਰ ਦਾ ਰੇਟ ਵੀ ਜਾਇਜ਼ ਆ। ਚਲੋ ਹੁਣ ਮੈਂ ਰੇਟ ਦੱਸ ਨਹੀਂ ਸਕਦਾ ਕਿ ਜੋ ਕੰਪਨੀਆਂ ਦੇ
ਰੇਟ ਵੀ ਜਾਇਜ਼ ਹੀ ਆ ਸਾਰਾ। ਉਹ ਵੱਖੋ ਵੱਖ ਏਜੰਸੀਆਂ ਦਾ ਕਈ ਵਾਰੀ ਤਾਂ ਠਾ ਹੋ ਜਾਂਦਾ ਕੰਮ, ਕਈ ਮਤਲਬ ਵਿੱਚ ਟਰੈਕਟਰ ਕਟਾਉਣਾ ਹੁੰਦਾ ਕਿਸੇ ਨੇ, ਕੁਛ ਕਰਨਾ ਹੁੰਦਾ, ਸੌਦੇ ਦੇ ਰਿਕਾਰਡਿੰਗ ਹੋ ਜਾਂਦਾ।
ਹਾਂ 100 ਸੱਜਾ ਖੱਬਾ ਉੱਤੇ ਥੱਲੇ ਹੁੰਦਾ ਹੁੰਦਾ। ਤੇ ਬਾਕੀ ਅੱਜ ਬਹੁਤ ਸੋਹਣੀ ਰੌਣਕ ਲੱਗੀ ਆ ਇੱਧਰ ਵੀ।
ਤੇ ਚਾਹ ਪਾਣੀ ਦਾ ਪੂਰਾ ਬੰਦਿਆਂ ਨਾਲ ਅਰੇਂਜਮੈਂਟ ਸੀਗਾ ਲਾਂਚਿੰਗ ਤੇ।
ਹਾਂ, ਬਹੁਤ ਸੋਹਣਾ। ਪਕੌੜੇ ਸ਼ਕੌੜੇ ਖਾਓ, ਨਾਲੇ ਟਰੈਕਟਰ ਲੈ ਕੇ ਜਾਓ।
ਸਾਰੇ ਜਗਰਾਉਂ ਏਰੀਆ ਦੇ ਬੰਦਿਆਂ ਦਾ ਧੰਨਵਾਦ ਕੀਤਾ ਜਾਂਦਾ ਜਿਹੜੇ ਆਏ ਇੱਥੇ ਪਹੁੰਚੇ।
ਹਾਂ, ਤੇ ਨੰਬਰ ਬਾਈ ਦਾ ਦਿੱਤਾ ਹੀ ਹੋਇਆ। ਗਾਂਹ ਵੀ ਟਰੈਕਟਰ ਤੁਸੀਂ ਖਰੀਦਣਾ ਤੇ ਜਗਰਾਉਂ ਏਜੰਸੀ ਤੁਸੀਂ ਯਾਦ ਕਰ ਸਕਦੇ ਹੋ। ਧੰਨਵਾਦ ਜੀ ਸਾਰੇ ਵੀਰਾਂ ਨੂੰ।
ਮਿਹਰਬਾਨੀ, ਧੰਨਵਾਦ।
ਅੱਛਾ, ਕੱਟ ਕੁੱਟ ਲਾ ਲਾਂਗੇ। ਕੀ ਹਾਲ ਆ ਵੀਰੇ?
ਮੈਂ ਵੀਰੇ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ, ਸਭ ਚੜ੍ਹਦੀ ਕਲਾ ਜੀ। ਕੀ ਹਾਲ ਆ?
ਹੋਰ ਕੀ ਹਾਲ ਆ ਵੀਰੇ? ਵਧੀਆ ਜੀ।
ਟਾਈਮ ਸੇ ਤਾਂ ਚਲੋ ਵਧੀਆ ਹੀ ਚਾਹੀਦੇ। ਉਹ ਭੈਣ ਦਾ ਗਰਮੀ ਬੜਾ ਭੈਣ, ਪਾਣੀ ਸਾਰਾ ਹੀ ਗਰਮ ਆ ਯਾਰ। ਹੁਣ ਸੁੱਟੀਆਂ ਬੋਤਲਾਂ ਜਾ ਯਾਰ, ਵਾਹਵਾ ਸਾਰੀਆਂ ਸੁੱਟਦੇ ਪਹਿਲਾਂ ਹੀ।
ਸ਼ਾਟ ਲੈ ਲਾ, ਘੱਟ ਵੱਧ ਆਪੇ ਕਰ ਲਾਂਗੇ, ਚਾਬੀ ਲੈ ਲਿਆ ਸੀ।
ਲਾਂਗੇ ਕੀ ਹਾਲ ਆ ਵੀਰ? ਸੌਰੀ, ਵਿੱਚ ਤੇਰਾ ਹੱਥ ਖਿੱਚ ਲਿਆ।